ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। 10 ਕੁੰਡੇ ਪਾਏ ਤੇ ਇੱਕ ਇੱਕ ਕੁੰਡਾ ਆਪਣਾ ਸਾਈਡ ਤੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਵੀਡੀਓ ਮੇਰੇ ਦੇਖਦੇ ਹੋ ਤਾਂ ਪੂਰੀ ਦੇਖਿਆ ਕਰੋ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਇਹ ਆਪਣੀ ਪਹਿਲੀ ਸਿਲਾਈ ਹੈ ਜੀ। ਪਹਿਲੀ ਸਿਲਾਈ 'ਚ ਆਹ ਇੱਕ ਉਲਟਾ ਸਿੱਧਾ ਬਣਨਾ, ਅੱਗੇ ਜਿਹੜੇ ਕੁੰਡੇ ਪਾਵਾਂਗੇ ਉਹ ਨਹੀਂ ਬਣਨਗੇ, ਉਹ ਪੂਰੇ ਡਿਜ਼ਾਈਨ ਵਾਲੇ ਬਣਨਗੇ। ਸਿੱਧੇ ਪਾਸੇ ਆ ਗਏ ਆਪਾਂ। ਆਹ ਕੁੰਡਾ ਆਪਾਂ ਉਲਟਾ ਬਣਾਇਆ, ਧਾਗਾ ਪਿੱਛੇ ਕਰਾਂਗੇ। ਆਪਾਂ ਜਿਹੜਾ ਕੁੰਡਾ ਬਣਾਇਆ ਸੀਗਾ, ਆਹ ਇੱਥੋਂ ਕੁੰਡਾ ਚੱਕ ਕੇ ਇਸ ਤਰ੍ਹਾਂ ਸਿਲਾਈ ਤੇ ਲਵਾਂਗੇ ਤੇ ਇਹਨੂੰ ਇਸ ਤਰ੍ਹਾਂ ਸਿਲਾਈ ਪਾ ਕੇ ਬਣਾ ਲਾਂਗੇ, ਇਹਨੂੰ ਉਤਾਰ ਲਾਂਗੇ। ਅਗਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਆਹ ਕੁੰਡਾ ਆਪਾਂ ਇੱਥੋਂ ਇਸ ਤਰ੍ਹਾਂ ਨੀਚੇ ਤੋਂ ਇਸ ਤਰ੍ਹਾਂ ਚੱਕ ਲਵਾਂਗੇ। ਇਹਨੂੰ ਇਸ ਤਰ੍ਹਾਂ ਸਿਲਾਈ ਤੇ ਲੈਣਾ, ਆਪਾਂ ਇਸ ਤਰ੍ਹਾਂ ਹੀ ਨਹੀਂ ਬਣਾਉਣਾ ਹੈਗਾ, ਇੱਧਰੋਂ ਬਣਾਵਾਂਗੇ। ਅਗਲਾ ਕੁੰਡਾ ਉਤਾਰ ਲਵਾਂਗੇ। ਫਿਰ ਇੱਕ ਕੁੰਡਾ ਉਲਟਾ ਬਣਾਇਆ, ਧਾਗਾ ਪਿੱਛੇ ਕੀਤਾ। ਆਹ ਵਾਲਾ ਕੁੰਡਾ ਇੱਥੋਂ ਚੱਕਾਂਗੇ। ਆਪਾਂ ਜਿਹੜਾ ਪਹਿਲੀ ਸਿਲਾਈ ਬਣਾਈ ਆ, ਇਹਨੂੰ ਇਸ ਤਰ੍ਹਾਂ ਸਿਲਾਈ ਤੇ ਲੈ ਲਾਂਗੇ ਕੁੰਡੇ ਨੂੰ। ਇੱਧਰੋਂ ਸਿਲਾਈ ਪਾ ਕੇ ਆਪਾਂ ਇਹਨੂੰ ਬਣਾ ਲਵਾਂਗੇ। ਆਹ ਕੁੰਡਾ ਉਤਾਰ ਲਵਾਂਗੇ। ਇੱਕ ਕੁੰਡਾ ਉਲਟਾ ਬਣਾਵਾਂਗੇ, ਅਗਲਾ ਕੁੰਡਾ ਫਿਰ ਆਪਾਂ ਚੱਕਾਂਗੇ, ਇੱਧਰੋਂ ਸਿਲਾਈ ਪਾ ਕੇ ਇਹਨੂੰ ਸਿੱਧਾ ਬਣਾ ਲਾਂਗੇ। ਆਹ ਕੁੰਡਾ ਉਤਾਰ ਲਾਂਗੇ।
ਧਾਗਾ ਅੱਗੇ ਕਰਕੇ ਕੁੰਡਾ ਉਲਟਾ ਬਣਾਵਾਂਗੇ। ਐਂਡ 'ਤੇ ਫਿਰ ਆਪਾਂ ਆਹ ਕੁੰਡਾ ਇੱਥੋਂ ਚੱਕਾਂਗੇ, ਇੱਧਰੋਂ ਸਿਲਾਈ ਪਾ ਕੇ ਇਹਨੂੰ ਸਿੱਧਾ ਬਣਾ ਲਾਂਗੇ। ਆਹ ਵਾਲਾ ਕੁੰਡਾ ਤਾਰ ਦਾਂਗੇ। ਆਹ ਕੁੰਡਾ ਆਪਾਂ ਭਾਵੇਂ ਸਿੱਧਾ ਬਣਾ ਲਓ, ਭਾਵੇਂ ਉਲਟਾ ਬਣਾ ਲਓ, ਆਪਣੀ ਮਰਜ਼ੀ ਹੈ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਜਿਹੜੇ ਆਹ ਦੋ ਕੁੰਡੇ ਆਹ ਕਰੇ ਸੀ, ਇਹਨਾਂ ਦਾ ਪਹਿਲਾਂ ਆਪਾਂ ਫਸਟ 'ਤੇ ਦੋਵਾਂ ਦਾ ਇੱਕ ਕਰ ਦਿੰਨੇ ਆ। ਧਾਗਾ ਪਿੱਛੇ ਕਰਾਂਗੇ। ਆਹ ਵਾਲਾ ਕੁੰਡਾ ਜਿਹੜਾ ਇਹਨੂੰ ਵੀ ਅਸੀਂ ਇੱਥੋਂ ਚੱਕਾਂਗੇ ਅਤੇ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਆਹ ਵਾਲਾ ਕੁੰਡਾ ਤਾਰ ਦਾਂਗੇ। ਅੱਗੇ ਸਾਡੇ ਆ ਦੋ ਕੁੰਡੇ ਆ ਗਏ ਜਿਹੜੇ ਅਸੀਂ ਸਿੱਧੀ ਸਿਲਾਈ 'ਚ ਬਣਾਏ ਸੀਗੇ, ਇਹਨਾਂ ਨੂੰ ਅਸੀਂ ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਚੱਕਾਂਗੇ, ਇੱਧਰੋਂ ਸਿਲਾਈ ਪਾ ਕੇ ਬਣਾਵਾਂਗੇ। ਦੋਨੇ ਪਾਸੇ ਤੋਂ ਇਸ ਤਰ੍ਹਾਂ ਹੀ ਬਣਦਾ ਜੀ ਇਹ। ਫਿਰ ਅਗਲੇ ਦੋਵਾਂ ਦਾ ਇੱਕ ਕਰ ਦਾਂਗੇ। ਆਹ ਵਾਲਾ ਕੁੰਡਾ ਚੱਕਾਂਗੇ, ਇੱਧਰੋਂ ਸਿਲਾਈ ਪਾ ਕੇ ਸਿੱਧਾ ਕੁੰਡਾ ਬਣਾ ਲਵਾਂਗੇ, ਇੱਕ ਕੁੰਡਾ ਤਾਰ ਦਾਂਗੇ। ਆਹ ਜਿਹੜਾ ਕੁੰਡਾ ਤਾਂ ਇਹ ਇੱਕੋ ਹੀ ਹੈ ਜੀ, ਇਹਦੇ ਹੀ ਆਪਾਂ ਦੋ ਕੁੰਡੇ ਇਸ ਤਰ੍ਹਾਂ ਬਣ ਜਾਂਦੇ ਆ ਚੱਕ ਕੇ। ਇੱਕ ਵਾਰੀ ਇਹਨੂੰ ਬਣਾ ਲਵਾਂਗੇ ਅਤੇ ਜਿਹੜਾ ਕੁੰਡਾ ਹੈਗਾ ਸੇਮ ਇਹਨੂੰ ਅਸੀਂ ਇਸ ਤਰ੍ਹਾਂ ਖਾਲੀ ਤਾਰ ਲਵਾਂਗੇ। ਉਹ ਅਸੀਂ ਆ ਜਿਹੜੇ ਦੋ ਦੋਵਾਂ ਦਾ ਇੱਕ ਕਰਦੇ ਹਾਂ, ਇਹ ਵਾਲੇ। ਹੁਣ ਅਸੀਂ ਆ ਗਏ ਸਿੱਧੇ ਪਾਸੇ, ਫਿਰ ਤੋਂ ਸਿੱਧੇ ਪਾਸੇ ਆ ਗਏ। ਹੁਣ ਇੱਧਰੋਂ ਅਸੀਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਆਪਾਂ ਤਾਰ ਲਿਆ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਹੁਣ ਇੱਥੇ ਸਾਡੇ ਕੋਲੇ ਆਹ ਦੋ ਕੁੰਡੇ ਆ ਅਤੇ ਅਸੀਂ ਆਹ ਦੋਵਾਂ 'ਚੋਂ ਇੱਕ ਕੁੰਡਾ ਵੇਖਣਾ ਇਸ ਤਰ੍ਹਾਂ ਕਰਕੇ ਇਹਨੂੰ ਇੱਕ ਨੂੰ ਫਿਰ ਚੱਕ ਕੇ ਇਸ ਤਰ੍ਹਾਂ ਬਣਾ ਲੈਣਾ। ਬਸ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਇਹ ਦੋਨੇ ਪਾਸੇ। ਇੱਕ ਵਾਰੀ ਇੱਕ ਕੁੰਡੇ ਤੋਂ ਦੋ ਕੁੰਡੇ ਬਣਾ ਲੈਣੇ ਆ, ਦੂਜੀ ਸਿਲਾਈ ਪਾਵਾਂਗੇ ਤਾਂ ਅਸੀਂ ਦੋਵਾਂ ਦਾ ਇੱਕ ਕਰ ਦੇਣਾ। ਆਹ ਜਿਹੜਾ ਉੱਪਰ ਕੁੰਡਾ ਦਿਸੂਗਾ ਇਹਨੂੰ ਅਸੀਂ ਇਸ ਤਰ੍ਹਾਂ ਚੱਕ ਲੈਣਾ, ਇਸ ਤਰ੍ਹਾਂ ਬਣਾ ਕੇ ਸਿੱਧਾ, ਅਤੇ ਇੱਕ ਜਿਹੜਾ ਅਗਲਾ ਕੁੰਡਾ ਉਹ ਆਪਾਂ ਤਾਰ ਦੇਣਾ, ਇੱਥੇ ਦੋਵਾਂ ਦਾ ਇੱਕ ਕਰ ਦੇਣਾ। ਇਹ ਜਦੋਂ ਅਸੀਂ ਬਣਾਉਂਦੇ ਜਾਵਾਂਗੇ ਆਪਣੇ ਆਪ ਹੀ ਇਹ ਕੁੰਡਾ ਉੱਪਰ ਆ ਜਾਂਦਾ ਅਤੇ ਅਸੀਂ ਬੜੀ ਆਸਾਨੀ ਨਾਲ ਇਹਨੂੰ ਬਣਾ ਸਕਦੇ ਹਾਂ। ਇੱਥੇ ਤਾਂ ਦਿਖਦਾ ਵੀ ਹੈ, ਇਹ ਸੁਣਨ 'ਚ ਥੋੜ੍ਹਾ ਜਿਹਾ ਘੱਟ ਦਿਖਦਾ।
ਤੁਹਾਨੂੰ ਬਣਾਉਣ ਦੇ ਪਤਾ ਲੱਗ ਹੀ ਗਿਆ ਹੋਊਗਾ ਕਿ ਕਿਵੇਂ ਬਣਾਉਣਾ ਇਹ ਅਸੀਂ, ਤੇ ਮੈਂ ਬਣਿਆ ਹੋਇਆ ਦਿਖਾਉਣੀ ਆ। ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ। ਇਸ ਉੱਨ 'ਚ ਥੋੜ੍ਹਾ ਜਿਹਾ ਇਹ ਜ਼ਿਆਦਾ ਵਧੀਆ ਬਣਦਾ, ਉਹ ਥੋੜ੍ਹੀ ਜਿਹੀ ਉੱਨ ਮੋਟੀ ਆ। ਆਹ ਵਾਲੀ ਉੱਨ 'ਚ ਬਣਾਇਆ ਮੈਂ, ਤੇ ਦੇਖੋ ਕਿੰਨਾ ਸੋਹਣਾ ਲੱਗਦਾ ਇਸ ਤਰ੍ਹਾਂ। ਸਟ੍ਰੈਚੇਬਲ ਹੈ, ਦੋਨਾਂ ਸਾਈਡ ਤੋਂ ਦੇਖ ਲਓ ਜੀ, ਇੱਕੋ ਜਿਹਾ। ਸਿੱਧਾ ਪਾਸਾ ਤੇ ਆਹ ਉਲਟਾ ਪਾਸਾ, ਸੌਰੀ, ਆਹ ਸਿੱਧਾ ਪਾਸਾ, ਆਹ ਉਲਟਾ ਪਾਸਾ ਜੀ। ਤਾਂ ਹੀ ਤਾਂ ਪਤਾ ਨਹੀਂ ਲੱਗਦਾ ਨਾ, ਦੋਨਾਂ ਪਾਸੇ ਤੇ ਇੱਕੋ ਜਿਹਾ ਬਣਦਾ। ਦੇਖੋ ਜੀ, ਨਾਲ ਇਸ ਤਰ੍ਹਾਂ ਮੁਲਾਇਮ ਮੁਲਾਇਮ ਬਣਦਾ, ਬਾਰਡਰ ਬਣਾ ਸਕਦੇ ਹਾਂ ਆਪਾਂ। ਦੇਖੋ ਕਿੰਨਾ ਸੋਹਣਾ ਬਣਿਆ। ਜੇ ਆਪਾਂ ਬੱਚਿਆਂ ਵਾਸਤੇ ਕੁਛ ਵੀ ਜਾਂ ਮਫਲਰ ਵੀ ਬਣਾ ਸਕਦੇ ਹਾਂ, ਮਫਲਰ ਵੀ ਬਹੁਤ ਵਧੀਆ ਬਣੂਗਾ। ਕੈਪ ਬਣਾਉਣੀ ਹੋਵੇ ਉਹ ਵੀ ਬਹੁਤ ਸੋਹਣੀ ਬਣੂਗੀ, ਕਿਉਂਕਿ ਸਟ੍ਰੈਚੇਬਲ ਹੈ। ਅਤੇ ਬੱਚਿਆਂ ਦੀ ਪਜਾਮੀ ਬਣਾਉਣੀ ਹੈ, ਬੱਚਿਆਂ ਦੇ ਸੂਟ ਤਾਂ ਬਹੁਤ ਵਧੀਆ ਬਣੂਗਾ ਜੀ ਇਹਦੇ ਨਾਲ, ਕਿਉਂਕਿ ਬੱਚਿਆਂ ਨੂੰ ਥੋੜ੍ਹਾ ਪੋਲਾ ਪੋਲਾ ਕੱਪੜਾ ਚਾਹੀਦਾ। ਤੇ ਦੇਖੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਜੇ ਕੋਈ ਮੈਥੋਂ ਗਲਤੀ ਹੋਈ ਤਾਂ ਮੈਨੂੰ ਕਮੈਂਟ ਵੀ ਤੁਸੀਂ ਕਰ ਸਕਦੇ ਹੋ। ਤੇ ਮੇਰੀ ਵੀਡੀਓ ਪੂਰੀ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਘੰਟੀ ਵਾਲਾ ਬਟਨ ਵੀ ਦਬਾ ਦਿਓ, ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ। ਮੈਂ ਤਾਂ ਮੇਰੇ ਮੂਹਰੇ ਜਿਹੜੀ ਵੀ ਕਿਸੇ ਦੀ ਵੀਡੀਓ ਆਉਂਦੀ ਹੈ, ਮੈਂ ਹਰੇਕ ਨੂੰ ਲਾਈਕ ਕਰ ਦਿੰਦੀ ਹਾਂ ਜੀ। ਮੈਂ ਤਾਂ ਕਦੇ ਵੀ ਨਹੀਂ ਐ ਸੋਚਿਆ ਵੀ ਮੈਂ ਨਹੀਂ ਕਰਦੀ, ਮੈਂ ਤਾਂ ਹਰੇਕ ਨੂੰ ਹੀ ਲਾਈਕ ਮੈਂ ਜ਼ਰੂਰ ਕਰ ਦਿੰਦੀ ਹਾਂ, ਕਿਉਂਕਿ ਆਪਣਾ ਇਹਦੇ 'ਚ ਕੀ ਜਾਂਦਾ ਹੈ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ। ਜੇ ਕੋਈ ਮੈਥੋਂ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।